ਦੱਸੂਗੀ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਨਤੀਜਿਆਂ ਵਿੱਚ ਤਿੰਨ ਹਲਕਿਆਂ ਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ। ਦੋਤੀ ਹਲਕਾ ਸਮਰਾਲਾ ਦੇ ਅਗੂਆਂ ਤੇ ਵਰਕਰਾਂ ਨੇ ਜਸ਼ਨ ਮਨਾਏ ਨੇ ਤਾਂ ਦੱਸਦੀ ਕਿ ਮਾਛੀਵਾੜਾ ਦੇ ਖਾਲਸਾ ਚੌਂਕ ਵਿੱਚ ਵਿਧਾਇਕ ਜਗਤਾਰ ਸਿੰਘ ਢਿਆਲਪੁਰ ਅਤੇ ਸਾਫ ਕਾ ਵਿਧਾਇਕ ਚਕਜੀਵਨ ਸਿੰਘ ਖੀਰਨੀਆਂ ਦੇ ਅਗਵਾਈ ਹੇਠ 71 ਲੋਕਾਂ ਨੇ ਲੱਡੂ ਵੰਡੇ ਤੇ ਢੋਲ ਦੀ ਥਾਪ ਉੱਤੇ ਪੰਗੜੇ ਪਾਏ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਢਿਆਲਪੁਰ ਅਤੇ ਖੀਰਨੀਆਂ ਨੇ ਕਿਹਾ ਕਿ ਤਿੰਨ ਵਿਧਾਨ ਸਭਾ ਹਲਕਿਆਂ ਵਿੱਚ ਲੋਕਾਂ ਨੇ ਆਵਾਜ਼ ਵੀ ਪਾਰਟੀ ਦੀਆਂ ਨਿਤਿਆਤੋ ਪ੍ਰਭਾ ਅਭਿਥੋ ਕੇ ਵੋਟ ਪਾਈ ਹੈ ਹੁਣੇ ਕਿਹਾ ਕਿ ਨਾ ਚੋਣਾ ਦੌਰਾਨ ਵਰਕਰਾਂ ਨੇ ਸਖਤ ਮਿਹਨਤ ਕੀਤੀ ਹੈ ਚੋਣਾ ਦੌਰਾਨ ਸਭ ਤੋਂ ਹੌਟ ਸੀਟ ਮੰਨੀ ਜਾਣ ਵਾਲੀ ਗਿੱਦੜਪਾਹਾ ਉੱਤੇ ਵੀ ਆਪ ਦੀ ਸ਼ਾਨਦਾਰ ਜਿੱਤ ਉਤੇ ਪ੍ਰਤੀਕਿਰਿਆ ਦਿੰਦਿਆਂ ਵਿਧਾਇਕ ਦਇਾਲਪੁਰ ਨੇ ਕਿਹਾ ਕਿ ਕਾਂਗਰਸ ਪ੍ਰਧਾਨ ਰਾਜਾਵੜਿੰਗ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਦੇਖ ਰਿਹਾ ਸੀ ਜਿਸ ਨੂੰ ਲੋਕਾਂ ਨੇ ਚੱਕਨਾ ਚੂਰ ਕਰ ਦਿੱਤਾ ਹੁਣਾਂ ਸਾਬਿਤ ਕਰ ਦਿੱਤਾ ਹੈ ਕਿ ਅਗਲਾ ਮੁੱਖ ਮੰਤਰੀ ਵੀ ਆਪ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਗੇ ਅੱਜ ਪੰਜਾਬ ਨੂੰ ਸਾਰ ਨੂੰ ਪਤਾ ਵੀ ਅੱਜ ਜਿਹੜਾ ਜੀਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਇਲਾਕੇ ਦੇ ਵਿੱਚੋਂ ਗਏ ਤਿੰਨ ਦੇ ਵਿੱਚ ਜਿਹੜੀ ਮਿਲੀ ਆ ਆਮ ਆਦਮੀ ਪਾਰਟੀ ਨੂੰ ਮਿਲੀ ਆ ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਦੇ ਕਰਕੇ ਮੋਰ ਅੱਜ ਇਹ ਜਿੱਤਨ ਸੀ ਭਈ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਦਰਬੰਦ ਇਲੈਕਸ਼ਨ ਰਾਦੇ ਸੀ ਉਹਦੀ ਪਤਨੀ ਵੱਡੀ ਜਿੱਤ ਆ ਜੀ ਉੱਥੇ ਕਿਉਂਕਿ ਕਾਂਗਰਸ ਪਾਰਟੀ ਦੀ ਹਾਲ ਸਿੱਧੀ ਦਿਖ ਰਹੀ ਹੈ ਇੱਥੇ ਹਰ ਵੀ ਮੰਨਿਆ ਜਾਂਦਾ 15 ਸਾਲ ਤੋਂ ਕਾਪੇਜ ਵੀ ਉੱਥੇ ਬਿਲਕੁਲ ਜਿਹੜੀਆਂ ਤਿੰਨ ਸੇਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਗਾੜਾਲੇ ਇਲਾਕੇ ਸੀ ਤੇ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਤਾਜੇ ਰਾਜਾ ਬਣ ਗਏ ਨਹੀਂ ਗੱਲ ਕਰੀਏ ਵੱਡੇ ਵੱਡੇ ਦਾਅਵੇ ਚੁੱਕੇ ਜਾਂਦੇ ਸੀਗੇ ਉਹਨਾਂ ਵੱਲੋਂ ਜਿਵੇਂ ਕਹਿਆ ਯਾਰ ਅੱਧੀ ਵੀ ਉਸ ਤਾਇਲੀ ਤੋਂ ਅੱਜ ਮੁੱਖ ਮੰਤਰੀ ਦੇਖਣ ਦਾ ਸੁਭਨਾ ਤੇ ਉਸ ਤੋਂ ਬਾਅਦ ਮੋਰਾਂ ਨਾਲ ਲੋਕ ਨੌਕਰੀਆਂ ਮੰਡਣ ਲੱਗ ਗਈ ਦੀ ਅੱਜ ਲੋਕਾਂ ਨੇ ਕਿਹਾ ਵੀ ਪੈਨ ਲੀਕ ਕਰਦਾ ਉਹਦਾ ਹਰਾ ਪੈਨ ਦੀ ਜਿਹੜੀ ਗੱਲ ਕਰਦੇ ਸੀਗੇ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ ਇਹ ਪੂਰੇ ਪੰਜਾਬ ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ ਇਹ ਜਿੱਤ ਉਸੇ ਦਾ ਕਨਸੀਬਰੀਆ ਚ ਆਉਣ ਵਾਲੇ ਦਿਨਾਂ ਵਿੱਚ ਨਗਰ ਪੰਚਾਇਤ ਚ ਉਹਨਾਂ ਦਾ ਐਲਾਨ ਹੋ ਗਿਆ ਤੇ ਕੀ ਕਹਿਣਾ ਤੁਹਾਨੂੰ ਜਿਹੜੀਆਂ ਮੱਛੜਾ ਸਾਹਿਬ ਦੀਆਂ ਜਿਵੇਂ ਅੱਜ ਜਿੱਤ ਹੋਈ ਹੈ ਇਸੇ ਤਰ੍ਹਾਂ ਅੱਜ ਸਾਰੇ ਵਰਕਰ ਜਿਹੜੇ ਬੜੇ ਉਤਸ਼ਾਹਤ ਨੇ ਸਾਰੇ ਪਾਸੇ ਇਕੱਠੇ ਹੋਏ ਆ ਤੇ ਇਹਨਾਂ ਨਤੀਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ ਜਾਵਾਂਗੇ ਤੇ ਜਿਹੜੇ ਨਗਰ ਕੌਂਸਲ ਮਛੋੜਾ ਇੱਥੇ ਬੜੀ ਜਿੱਤ ਪ੍ਰਾਪਤ ਕਰੂੰਗੇ ਮਛੋੜਾ ਦੀ ਗੱਲ ਕਰੀਏ ਕੈਂਡੀਡੇਟਾਂ ਦਾ ਕਦੋਂ ਦਾ ਕਲਾਨ ਕਰ ਦਿੱਤਾ ਜਾਊਗਾ ਅਗਲੇ 10-15 ਦਿਨ ਦੇ ਵਿੱਚ ਵਿੱਚ ਲਗਭਗ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਬੂੱਚੇ ਵੋਟਰ ਸਾਹਿਬਾਨ ਦਾ ਉਥੇ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਔਰ ਵਰਤਮਾਨ ਜੀ ਸਰਕਾਰ ਦੀ ਜੋ ਨੀਤੀਆਂ ਸਨ ਉਹਨੂੰ ਨੋਕਰੇ ਪਸੰਦ ਕੀਤਾ ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ ਚਾਹੇ ਉਹ ਸਕਿੰਦਰ ਰੰਧਾਵੇ ਦੀ ਗੱਲ ਕਰ ਲਈਏ ਚਾਹੇ ਉਹ ਰਾਜੇ ਬਰਿੰਗ ਦੀ ਗੱਲ ਲਈਏ ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਜਿੱਤ ਨਹੀਂ ਸਕਦਾ ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉੱਥੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੂਗੇ ਕਿ ਜਿਹੜੀ ਇੱਕ ਦੋ ਗਾਰੰਟੀ ਰਹਿੰਦੀਆਂ ਨੇ ਜੋ ਗਾਰੰਟੀ ਇਹ ਕਹਿ ਕੇ ਸਰਕਾਰ ਆਈ ਸੀ ਭਗਵੰਤਬਾਦੀ ਸਰਕਾਰ ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ 1000 ਰੁਪਏ ਵਾਲੀ ਜਿਹੜੀ ਔਰਤਾਂ ਲਈ ਗਰੰਟੀ ਹੈ ਜਿਹੜੀ ਬੱਚੇ ਨੂੰ ਸਾਨੂੰ ਬੀਬੀਆ ਨੂੰ 1000 ਰੁਪਏ ਦੇਣਾ ਉਹ ਵੀ ਥੋੜੇ ਸਮੇਂ ਦੇ ਵਿੱਚ ਜਿਵੇਂ ਭਗਵੰਤ ਸਿੰਘ ਨੇ ਗੱਲ ਕੀਤੀ ਆ ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋਣਾਂ ਲੜਨੀਆਂ ਨੇ ਜਿਹੜੀ ਮੀਸਵਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਹਿਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾੜਾਂ ਦੇ ਵਿੱਚ ਔਰ ਇੱਕ ਬਾੜਾ ਆਪਣੇ ਸੰਵਾਲਾ ਦੇ ਵਿੱਚ ਵੀ ਵਾਈਲ ਇਕਸ਼ਨ ਹੋਣੀ ਆ ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਸੋ ਸਾਨੂੰ ਪੂਰਨ ਆਸ ਆ ਕਿ ਪੰਜਾਬ ਦੇ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਈ ਹੈ ਬੀਜੇਪੀ ਵਿਚੇ ਰਹੀ ਆ ਉਹਨਾਂ ਨੂੰ ਮੈਂ ਸਮਝਦਾ ਕਿ ਪਰ ਇਹ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰਦੀ ਹੈ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇੱਕ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ